ਸੜਕ ਹਾਦਸੇ ਨੇ ਬੁਝਾਏ ਇੱਕ ਹੀ ਪਰਿਵਾਰ ਦੇ ਤਿੰਨ ਚਿਰਾਗ, ਦੋ ਭੈਣਾਂ ਅਤੇ ਇੱਕ ਭਰਾ ਦੀ ਮੌਕੇ ਤੇ ਹੀ ਮੌਤ, ਬੱਚਿਆਂ ਦੀਆਂ ਲਾਸ਼ਾਂ ਵੇਖ ਮਾਂ ਦੀਆਂ ਨਿਕਲੀਆਂ ਭੁੱਬਾਂ। ਦਵਾਈ ਲੈਣ ਲਈ ਘਰੋਂ ਮੋਟਰਸਾਈਕਲ ਤੇ ਆਏ ਸੀ ਤਿੰਨੋਂ ਭੈਣ ਭਰਾ, ਜੰਗਾਂ ਵਾਲੇ ਮੋੜ ਦੇ ਕੋਲ ਕੈਂਟਰ ਨੇ ਕੁਚਲਿਆ, ਲੰਬੇ ਸਮੇਂ ਤੱਕ ਜਾਮ ਰਹੀ ਫਾਜ਼ਿਲਕਾ ਰੋਡ। ਮੰਗਲਵਾਰ ਦੀ ਰਾਤ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪੈਂਦੇ ਪਿੰਡ ਜੰਗਾਂ ਵਾਲੇ ਮੋੜ ਤੇ ਹੋਏ ਸੜਕ ਹਾਦਸੇ ਨੇ ਇੱਕ ਪਰਿਵਾਰ ਦੇ ਤਿੰਨ ਚਿਰਾਗ ਬੁਝਾ ਦਿੱਤੇ। ਸੜਕ ਤੇ ਪਈਆਂ ਆਪਣੇ ਬੱਚਿਆਂ ਦੀਆਂ ਤਿੰਨ ਲਾਸ਼ਾਂ ਨੂੰ ਵੇਖ ਕੇ ਮਾਂ ਭੁੱਬਾਂ ਮਾਰ-ਮਾਰ ਕੇ ਰੋ ਰਹੀ ਸੀ। ਮਾਂ ਕਹਿ ਰਹੀ ਸੀ, ਮੈਂ ਦਵਾਈ ਲੈਣ ਵਾਸਤੇ ਕਿਉਂ ਭੇਜਿਆ ਆਪਣੇ ਤਿੰਨਾਂ ਬੱਚਿਆਂ ਨੂੰ। ਹਾਦਸੇ ਦੇ ਦੌਰਾਨ ਜਿੱਥੇ ਲੰਬੇ ਸਮੇਂ ਤੱਕ ਫਿਰੋਜ਼ਪੁਰ ਫਾਜ਼ਿਲਕਾ ਰੋਡ ਜਾਮ ਰਹੀ, ਉੱਥੇ ਹਾਦਸੇ ਵਾਲੀ ਜਗ੍ਹਾ ਤੇ ਪੁਲਿਸ ਦੇ ਵੱਡੇ ਅਫਸਰ ਵੀ ਪਹੁੰਚ ਗਏ ਸਨ। ਰੋਡ ਜਾਮ ਹੋਣ ਕਾਰਨ ਛੋਟੇ ਵੱਡੇ ਵਹੀਕਲਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ ਅਤੇ ਲੋਕ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਅਲੱਗ-ਅਲੱਗ ਰਸਤਿਆਂ ਦੀ ਭਾਲ ਕਰਦੇ ਨਜ਼ਰ ਆਏ। ਥਾਣਾ ਮਮਦੋਟ ਪੁਲਿਸ ਦਾ ਕਹਿਣਾ ਹੈ ਕਿ ਹਾਦਸੇ ਵਿੱਚ ਮਰਨ ਵਾਲੇ ਤਿੰਨੋਂ ਬੱਚੇ ਪਿੰਡ ਫੂਰੇ ਕਲਾਂ ਦੇ ਸਨ ਅਤੇ ਦਵਾਈ ਲੈਣ ਲਈ ਇੱਕ ਹੀ ਮੋਟਰਸਾਈਕਲ ਤੇ ਤਿੰਨੋਂ ਭੈਣ ਭਰਾ ਡਾਕਟਰ ਕੋਲ ਗਏ ਸਨ, ਲੇਕਿਨ ਕੈਂਟਰ ਦੀ ਚਪੇਟ ਵਿੱਚ ਆ ਗਏ ਅਤੇ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਪਹੁੰਚਾਇਆ ਜਾ ਰਿਹਾ ਹੈ ਅਤੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਕੈਂਟਰ ਚਾਲਕ ਆਪਣਾ ਵਹੀਕਲ ਛੱਡ ਮੌਕੇ ਤੋਂ ਫਰਾਰ ਹੋ ਗਿਆ ਸੀ। ਪੁਲਿਸ ਕਾਨੂੰਨੀ ਕਾਰਵਾਈ ਕਰ ਰਹੀ। ਲੇਕਿਨ ਦੂਜੇ ਪਾਸੇ ਤਾਜ਼ਾ ਮਿਲੀ ਜਾਣਕਾਰੀ ਦੇ ਮੁਤਾਬਿਕ ਪਿੰਡ ਦੇ ਲੋਕਾਂ ਵੱਲੋਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਜਾਮ ਕਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਸਮਝਾਉਣ ਲਈ ਪੁਲਿਸ ਦੇ ਅਧਿਕਾਰੀ ਗੱਲਬਾਤ ਕਰ ਰਹੇ ਹਨ।